ਅੱਜ ਸਵੇਰੇ ਦੇਖਿਆ ਵੀ ਸਾਈਕਲ ਕੱਢੇ ਇਹਨੂੰ ਕਈ ਦਿਨ ਹੋ ਗਏ ਸੀ। ਪਹਿਲਾਂ ਦੇਖਿਆ ਸਾਈਕਲ ਦੇ ਟਾਇਰ 'ਚ ਹਵਾ ਘੱਟ ਸੀ, ਆ ਦੇਖੋ। ਫਿਰ ਮੈਂ ਸੋਚਿਆ ਵੀ ਚਲੋ ਪਹਿਲਾਂ ਇਹਦੇ ਵਿੱਚ ਹਵਾ ਪਾ ਗਏ, ਫਿਰ ਕਿਸੇ ਪਾਸੇ ਦੇਖਾਂਗੇ। ਅੱਜ ਗੇੜਾ ਫੇੜਾ ਸਾਈਕਲ 'ਤੇ ਦੇ ਗਏ ਅਤੇ ਪੰਪ ਚੱਕਿਆ ਅਤੇ ਹਵਾ ਭਰਨ ਲੱਗ ਗਏ। ਪੰਪ ਆ ਦੇਖ ਲਓ ਤੁਸੀਂ, ਹਵਾ ਪੂਰੀ ਭਰੀ ਜਾਂਦੀ ਆ। ਫਿਰ ਇਹ ਤੋਂ ਅੱਜ ਦੇਖਦੇ ਧੋਣਾ ਵੀ ਹੈ, ਕਿਉਂਕਿ ਟਾਈਮ ਹੀ ਲੱਗਦਾ ਕੱਢਣ ਦਾ ਯਾਰ, ਇੱਕ ਤਾਂ ਕਿਤੇ ਜਾਂਦਾ ਹੈ ਨਹੀਂ ਮੈਂ। ਸਾਈਕਲ ਦਾ ਹਵਾ ਹੋ ਗਈ ਫੁੱਲ ਅਤੇ ਹੁਣ ਆਪਾਂ ਹੁਣ ਇਹਨੂੰ ਉਹ ਵੀ ਕਰ ਲਈਏ, ਮਾਰ ਦਈਏ ਪਾਣੀ ਤੇ ਰੇਤਾ ਰਾਵਾ ਬੜਾ ਲੱਗ ਰਿਹਾ ਸੀਗਾ ਅਤੇ ਕਈ ਮਹੀਨੇ ਲੱਗ ਜਾਂਦੇ ਆ, ਬੰਦਾ ਚਲਾ ਕੇ ਨਹੀਂ ਦੇਖਦਾ ਇਹ ਕਦੇ। ਇੱਕ ਤਾਂ ਵਿਹਲੇ ਘੱਟ ਰਹਿੰਦੇ ਆ ਅਤੇ ਲੈ ਇਹਨੂੰ ਧੋ ਦੀ ਅੱਜ ਸਮਾਰ ਕੇ ਕਰੀਏ ਇਹਦੀ ਆਪਾਂ ਚੰਗੀ ਤਰ੍ਹਾਂ ਸੇਵਾ ਹੈ। ਧੋ ਕੇ ਅਤੇ ਫਿਰ ਇਹ 'ਤੇ ਗੇੜਾ ਫੇੜਾ ਦੇ ਕੇ ਆਵਾਂਗੇ। ਅਤੇ ਰੇਤਾ ਰਾਵਾ ਬਾਹਲਾ ਲੱਗ ਜਾਂਦਾ, ਕੱਢਿਆ ਜਾਂਦਾ ਨਹੀਂ ਮੈਥੋਂ ਬਾਹਰ। ਮੋਟਰਸਾਈਕਲ ਵਾਂਗੂ ਇਹਨੂੰ ਆਪਾਂ ਚੰਗੀ ਤਰ੍ਹਾਂ ਲਾਗੇ ਧੋਣ ਅਤੇ ਫਿਰ ਦੇ ਕੇ ਆਵਾਂਗੇ ਗੇੜਾ ਫੇੜਾ ਇਹਨੂੰ ਲੈ ਕੇ। ਦੇਖ ਮੈਂ ਵੀ ਪੂਰਾ ਸ਼ਿੰਗਾਰਿਆ ਹੋਇਆ, ਸਟਿੱਕਰ ਸਟੁੱਕਰ ਲਾਏ ਹੋਏ ਨੇ। ਅਤੇ ਹੁਣ ਲੈ ਹੁਣ ਇਹਨੂੰ ਆਪਾਂ ਕਰੀਏ ਇਹਦੀ ਸਫਾਈ ਸਫੂਈ ਕੇਰਾਂ ਆਪਾਂ ਇਹਨੂੰ ਧੋਤਾ, ਸਰਫ ਸੁਰਫ ਲਾ ਕੇ ਖੜਾਤਾ ਮਾਰ ਕੇ ਕੱਪੜਾ ਇਹਦੇ 'ਤੇ, ਕੱਪੜਾ ਮਾਰ ਕੇ ਚਮਕਾ ਦਈਏ, ਫਿਰ ਚੱਲਾਂਗੇ ਦੇਖਦੇ ਹਾਂ ਆਪਾਂ ਉਹ ਕਰਕੇ। ਕਈ ਵਾਰੀ ਐਂ ਹੁੰਦਾ ਨਾ, ਮੈਂ ਜਾਂਦਾ ਗਾ ਬਾਜ਼ਾਰ ਬਜ਼ੂਰ ਜਾਂਦੇ ਹਾਂ, ਫਿਰ ਗੇੜਾ ਫੇੜਾ ਦੇ ਆਉਂਦੇ ਹਾਂ। ਸਾਈਕਲ ਹੀ ਆਪਣੇ ਵਾਸਤੇ ਇਹੀ ਬੁਲਟ ਆਪਣਾ ਤਾਂ। ਲੈ ਇਹਨੂੰ ਕਰ ਲਿਆ ਸਾਫ਼ ਹੁਣ ਆਪਾਂ, ਮਿੱਟੀ ਮੁੱਟੀ ਖੜੇ ਦੇ ਪਈ ਜਾਂਦੇ ਰੇਤਾ ਰੂਤਾ ਦੇ ਅੰਦਰ। ਚੱਲ ਅੱਜ ਮਹਾ ਮੌਸਮ ਵੀ ਵਧੀਆ, ਚੱਲ ਘਰੇ ਸੀ ਪਹਿਲਾਂ ਸੰਗਰਾਂਦ 'ਤੇ ਗਏ ਸੀ, ਮੱਥਾ ਟੇਕ ਕੇ ਆਏ ਹਾਂ, ਉਦੋਂ ਬਾਅਦ ਹੋ ਕੇ ਆਏ ਹਾਂ ਫਰੀ ਆਪਾਂ ਹੁਣ। ਚੱਲ ਐਂ ਸੀ ਟਾਈਮ ਹੈਗਾ ਸੀ ਆਪਣੇ ਕੋਲ, ਇਹਨੂੰ ਵੀ ਆਪਾਂ ਕੱਢ ਕੇ ਬਾਹਰ। ਚਲੋ ਵੀ ਹੁਣ ਬਈ ਇਹਨੂੰ ਲਿਆਂਦੇ ਨੂੰ ਹੋ ਗਏ ਚਾਰ ਸਾਲ ਵਾਂਗੂ। ਉਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ, ਉਦੋਂ ਲਿਖਿਆ ਸੀ ਆਪਾਂ ਪੀ ਬੀ ਐਕਸ ਵਨ ਅਤੇ ਆਪਾਂ ਪਿਛਲਾ ਨੰਬਰ ਰੱਖਤਾ ਸੀਗਾ ਹੈਪੀ ਝੁਨੀਰ ਰੱਖਿਆ ਗਾ। ਉਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀਗਾ ਬਈ, ਆਪਾਂ ਪੀ ਬੀ ਐਕਸ ਵਨ ਬਾਈ ਦੇ ਇੱਕ ਐਲਬਮ ਦਾ ਨਾਂ ਸੀਗਾ ਅਤੇ ਆਪਾਂ ਆਪਦੇ ਸਾਈਕਲ 'ਤੇ ਲਿਖਿਆ ਸੀਗਾ। ਚਾਰ ਸਾਲ ਹੋ ਗਏ, ਪਰ ਕੱਢਿਆ ਮੈਨੂੰ ਤਾਂ ਲੱਗਦਾ ਚਾਰ ਪੰਜ ਵਾਰੀ ਮਸਾਂ ਗਿਆ, ਕਿਉਂਕਿ ਬਸ ਲੈਣ ਦਾ ਸ਼ੌਂਕ 'ਚ, ਪਰ ਚਲਾ ਕੇ ਨਹੀਂ ਦੇਖਿਆ। ਅਤੇ ਆਪਾਂ ਚੱਲਦੇ ਹਾਂ ਬਾਹਰ ਨੂੰ ਹੁਣ, ਖੜ੍ਹਾ ਤਾ ਸ਼ਿੰਗਾਰ ਕੇ ਆਪਾਂ ਹੁਣ ਇਹਨੂੰ ਕੱਪੜਾ ਕੁੱਪੜਾ ਮਾਰਿਆ ਹੈਗਾ ਅਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ। ਆ ਜਾਓ ਇੱਧਰ, ਆਹ ਦੇਖ ਲਓ ਮਾਹੌਲ, ਬੈਠੇ ਆ ਜਨਤਾ ਇੱਥੇ ਵਿਹਲੀ ਅਤੇ ਆਪਾਂ ਇੱਥੇ ਹੀ ਖੜਾਂਗੇ, ਆਪਾਂ ਬੜੀ ਦੂਰ ਨਹੀਂ ਜਾਂਦੇ ਕਿਉਂਕਿ ਸ਼ਾਮ ਹੀ ਹੋ ਰਹੀ ਆ। ਸੁਣਦੇ ਹਾਂ ਇੱਥੇ ਗੱਪ ਸ਼ੱਪ ਕਿਸੇ ਦੇ, ਕੋਈ ਮਿਲਦੇ ਆ ਕਿਸੇ ਨੂੰ ਇੱਥੇ ਗੱਲਬਾਤ ਕਰਦੇ ਆ। ਆ ਜਾਓ ਫਿਰ ਗੇੜਾ ਦੇ ਕੇ।
ਅੱਜ ਲੱਗ ਰਿਹਾ ਬਈ ਫੋਨ ਦੇ ਵਿੱਚ ਇੱਕ ਆ ਬਾਈ ਅੱਜ ਨਵਾਂ ਫੋਨ ਲਿਆਇਆ ਬਾਈ।
ਆਹ ਖੜ੍ਹੇ ਆਪਣੇ ਯਾਰ ਵੇਲੇ ਸੱਤੇ ਹੋਰੀ।
ਫੋਨ ਦਿਖਾਇਓ ਕਿਹੜਾ ਤੁਹਾਡਾ?
ਆ ਦੇਖ ਬਾਈ ਲਿਆ ਨਵਾਂ ਫੋਨ ਤੇ ਇੱਥੇ ਪਾਰਟੀ ਪੂਰਟੀ ਕਰਦੇ ਆ ਆਪਾਂ।
ਸੈਮਸੰਗ ਦਾ ਲਿਆਇਆ ਬਾਈ ਇਹ, ਤੇ ਬਾਈ ਚੰਗੀ ਤਰ੍ਹਾਂ ਜਾਣਦੇ ਹੋ ਸਾਰੇ, ਦੇਖ ਲਓ।
ਬਾਈ ਤੋਂ ਪਾਰਟੀ ਮੰਗੀ ਜਾਂਦੇ ਆ ਖੜ ਕੇ ਪ੍ਰਭੂ ਹੋਰੀ ਤੇ ਸੱਤੇ ਹੋਰੀ।
ਆ ਦੇਖੋ ਫੋਨ ਨਵਾਂ ਲਿਆ ਬਾਈ, ਬੈਕ ਸਾਈਡ ਦਿਖਾਇਓ ਫੋਨ ਦੀ।
ਤੇ ਨਵਾਂ ਲਿਆ ਸੈਮਸੰਗ ਦਾ, ਅਠਾਈ ਉਨੱਤੀ ਹਜ਼ਾਰ ਰੁਪਇਆ ਲਾਇਆ ਬਾਈ।
ਆ ਦੇਖੋ ਲਿਆਦਾ ਨਵਾਂ। ਕਿੰਨੇ ਦਾ ਆ ਗਿਆ ਬਾਈ ਫੋਨ?
ਇਹ ਬਾਈ ਉਨੱਤੀ ਹਜ਼ਾਰ ਦਾ।
ਉਨੱਤੀ ਹਜ਼ਾਰ ਲਾ ਕੇ ਆਇਆ ਬਾਈ ਇਹ। ਪਾਰਟੀ ਦੇਈ ਜਾਂਦਾ ਸੀ ਸਾਰਿਆਂ ਨੂੰ। ਆ ਖੜੇ ਨੇ ਤੇ ਯਾਰ ਮਿੱਤਰ।
ਕਾਹਤੇ ਬੋਲਣਾ ਬਾਈ ਬਣ ਕੇ ਮੋਬਾਈਲ।
ਸ਼ਾਮ ਦਾ ਟਾਈਮ ਆ ਤੇ ਆਹ ਦੇਖੋ ਤੂੰ ਵਾਲੇ ਆ ਮਾ ਦੇਖੋ ਇਹਨਾਂ ਨੇ ਟਾਈਮ ਨਾਲ ਹੀ ਪਾ ਲਏ। ਤਾਂ ਬੱਬੀ ਦੇਖ ਚੱਲ ਰਿਹਾ ਕੰਮ, ਬੱਬੀ ਦਾ ਵੀ ਦੇਖ ਵੀਡੀਓ ਕਹਿੰਦਾ ਇੱਧਰ ਵੀ ਬਣਾ ਦੇ। ਲਾਲੀ ਵੀਡੀਓ ਬਣਾਈ ਜਾਂਦਾ ਤੇ ਗੱਗੇ ਹੋਰਾਂ ਨੇ ਟਾਈਮ ਨਾਲ ਹੀ ਧੂਣੀ ਮਚਾਤੀ ਆ। ਟਾਈਮ ਤਾਂ ਵੈਸੇ ਸ਼ਾਮ ਦਾ ਹੋ ਰਿਹਾ ਹੈਗਾ, ਪਰ ਆਪਾਂ ਵੀਡੀਓ ਥੋੜ੍ਹੀ ਜਿਹੀ ਐਂ ਲੱਗਦਾ ਵੀ ਦਿਨ ਖੜ੍ਹੇ ਬਣਾਏ ਆ, ਪਰ ਸ਼ਾਮ ਦਾ ਹੀ ਟਾਈਮ ਸੀਗਾ। ਤਕਰੀਬਨ ਸਾਢੇ ਪੰਜ ਪੌਣੇ ਛੇ ਦਾ ਟਾਈਮ ਸੀਗਾ, ਸ਼ਾਮ ਹੀ ਹੋ ਚੁੱਕੀ ਸੀ। ਥੋੜਾ ਫੋਨ ਦੇ ਵਿੱਚ ਆਪਾਂ ਐਡਿਟ ਕਰਕੇ ਥੋੜਾ ਜਿਹਾ ਲਾਈਟ ਜਿਹਾ ਕਰਤਾ ਤੇ ਬੱਬੀ ਨੇ ਛੱਡੀਆਂ ਦੀਆਂ ਗੱਲਾਂ ਬਾਤਾਂ ਤੇ ਗਿੱਲੇ ਦਰਖਤ ਵੱਢ ਕੇ ਦਿਖਾਉਂਦਾ, ਕਹਿੰਦਾ ਆਪਾਂ ਅੱਗ ਮਚਾ ਲਈ ਆ ਤੇ ਸੁੱਕ, ਕਹਿੰਦਾ ਜਿਹੜੇ ਗਿੱਲੇ ਦਰਖਤ ਵੱਢੇ ਆ ਬਾਈ ਸੁੱਕਣ ਦਾ ਵੇਟ ਕਰਾਂਗੇ।
ਉਹ ਲਾ ਦੂੰਗਾ ਵਿੱਚ ਬਲੌਗ ਦੇ ਵਿੱਚ ਊਂ ਹੀ ਬਣ ਲੂਹਾ ਤਾਂ ਅਸੀਂ ਆਪ ਹੀ ਬਣਾਇਆ।
ਤੇ ਉਧਰ ਮਾਸੀ ਆ ਗਈ, ਬੱਬੀ ਨੂੰ ਕੁਝ ਕਹਿ ਰਹੀ ਆ ਤੇ ਗੱਗੇ ਹੋਰਾਂ ਨੇ ਸੇਵਾ ਕੀਤੀ।
ਨਹੀਂ ਨਾ।
ਚਲੋ ਆਪਾਂ ਆ ਗਏ ਵਾਪਸ ਆਪਦੇ ਘਰ ਨੂੰ ਬਈ, ਹੁਣ ਸ਼ਾਮ ਹੋ ਗਈ ਸੀ।
ਬਸ ਬਸ।